ਕੂਕਦੇ ਰਹੇ ਕਿ ਸਾਡੀ ਪੰਥਕ ਪਾਰਟੀ ਹੈ ਜੀ, ਸਾਡੀ ਸਿੱਖਾਂ ਦੀ ਪਾਰਟੀ ਹੈ, ਸਾਡੀ ਪੰਥਕ ਪਾਰਟੀ ਹੈ। Sri Akal Takht ਸਾਹਿਬ ਨੇ ਕਿਹਾ ਕਿ ਤੁਹਾਡੀ ਪੰਥਕ ਪਾਰਟੀ ਹੈ ਔਰ ਪੰਥਕ ਪਾਰਟੀ ਹੋਣ ਦੇ ਨਾਤੇ ਤੁਹਾਡੀਆਂ ਇਹ ਜ਼ਿੰਮੇਵਾਰੀਆਂ ਸੀ, ਤੁਸੀਂ ਨਹੀਂ ਨਿਭਾਈਆਂ, ਨਿਭਾਉਣੀਆਂ ਚਾਹੀਦੀਆਂ ਸੀ। ਕਹਿੰਦੇ ਨਾ ਜੀ, ਸਾਨੂੰ ਪੰਥਕ ਪਾਰਟੀ ਨਾ ਕਹੋ, ਅਸੀਂ ਤਾਂ ਸੈਕੂਲਰ ਹਾਂ। ਜੇ ਅਸੀਂ ਮੰਨ ਲਿਆ ਨਾ ਕਿ ਪੰਥਕ ਪਾਰਟੀ ਹੈ, ਸਾਡੀ ਮਾਨਤਾ ਰੱਦ ਹੋ ਜਾਊਗੀ। ਇਹਦਾ ਮਤਲਬ ਹੈ ਕਿ Sri Akal Takht ਸਾਹਿਬ ਦਾ ਹੁਕਮਨਾਮਾ ਸਿੱਖ ਲਈ ਮੰਨਣਾ ਜ਼ਰੂਰੀ ਹੈ, ਇਹਨਾਂ ਲਈ ਮੰਨਣਾ ਜ਼ਰੂਰੀ ਨਹੀਂ ਹੈ। ਕਿਉਂ? ਕਿਉਂਕਿ ਆਪਣੇ ਆਪ ਨੂੰ Sri Akal Takht ਸਾਹਿਬ ਤੋਂ ਉੱਪਰ ਸਮਝਣ ਲੱਗ ਪਏ। ਇਹ ਪੰਥ ਨੇ ਅੰਗੜਾਈ ਵੀ ਲੈ ਲਈ ਨਾ, ਅੰਗੜਾਈ, ਤੇ ਇਹਨਾਂ ਦੇ ਸਾਹ ਸੁੱਤੇ ਜਾਣੇ, ਇਹਨਾਂ ਦੀ ਸਿਆਸੀ ਮੌਤ ਹੋ ਜਾਣੀ ਹੈ ਜੇ ਪੰਥ ਨੇ ਅੰਗੜਾਈ ਲੈ ਲਈ। Sri Akal Takht ਸਾਹਿਬ ਦਾ ਘੇਰਾ ਤੈਅ ਕਰਨਾ, Sri Akal Takht ਸਾਹਿਬ ਦੇ ਅਧਿਕਾਰ ਤੈਅ ਕਰਨੇ, ਇਹ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਗੁਨਾਹ ਹੈ। ਕੀਤੀ ਹੈ ਕਿ ਮਸਲਾ ਇਹ ਨਹੀਂ ਕਿ Sri Akal Takht ਸਾਹਿਬ ਨੂੰ ਚੁਣੌਤੀ ਮਿਲ ਰਹੀ ਹੈ, ਮਸਲਾ ਇਹ ਹੈ ਕਿ ਉਹਨਾਂ ਵੱਲੋਂ ਚੁਣੌਤੀ ਮਿਲ ਰਹੀ ਹੈ ਜਿਹੜੇ Sri Akal Takht ਸਾਹਿਬ ਦੇ ਪਹਿਰੇਦਾਰ ਅਖਵਾਉਣ ਦਾ ਦਾਅਵਾ ਕਰਦੇ ਸੀ, ਸਾਡੀ ਪੰਥਕ ਪਾਰਟੀ, ਸਾਡੀ ਪੰਥਕ ਪਾਰਟੀ। ਅੱਜ ਕਹਿੰਦੇ ਜੀ ਜੇ ਅਕਾਲ ਤਖਤ ਸਾਹਿਬ ਨੇ ਕਿਹਾ ਤੁਸੀਂ ਪੰਥਕ ਪਾਰਟੀ ਹੋ, ਕਹਿੰਦੇ ਨਾ ਜੀ ਸਾਨੂੰ ਪੰਥਕ ਨਾ ਕਹੋ, ਨਾ ਸਾਡੀ ਮਾਨਤਾ ਰੱਦ ਹੋ ਜੂ। ਕੂਕਦੇ ਰਹੇ ਕਿ ਸਾਡੀ ਪੰਥਕ ਪਾਰਟੀ ਹੈ ਜੀ, ਸਾਡੀ ਸਿੱਖਾਂ ਦੀ ਪਾਰਟੀ ਹੈ, ਸਾਡੀ ਪੰਥਕ ਪਾਰਟੀ ਹੈ। ਤੇ ਜੇ Sri Akal Takht ਸਾਹਿਬ ਨੇ ਕਿਹਾ ਕਿ ਤੁਹਾਡੀ ਪੰਥਕ ਪਾਰਟੀ ਹੈ ਔਰ ਪੰਥਕ ਪਾਰਟੀ ਹੋਣ ਦੇ ਨਾਤੇ ਤੁਹਾਡੀਆਂ ਇਹ ਜ਼ਿੰਮੇਵਾਰੀਆਂ ਸੀ, ਤੁਸੀਂ ਨਹੀਂ ਨਿਭਾਈਆਂ, ਨਿਭਾਉਣੀਆਂ ਚਾਹੀਦੀਆਂ ਸੀ। ਕਹਿੰਦੇ ਨਾ ਜੀ, ਸਾਨੂੰ ਪੰਥਕ ਪਾਰਟੀ ਨਾ ਕਹੋ, ਅਸੀਂ ਤਾਂ ਸੈਕੂਲਰ ਹਾਂ। ਜੇ ਅਸੀਂ ਮੰਨ ਲਿਆ ਨਾ ਕਿ ਪੰਥਕ ਪਾਰਟੀ ਹੈ, ਸਾਡੀ ਮਾਨਤਾ ਰੱਦ ਹੋ ਜਾਊਗੀ। ਕਿੱਡੀ ਹੈਰਾਨੀ ਦੀ ਗੱਲ ਹੈ। ਜੇ ਅਕਾਲ ਤਖਤ ਸਾਹਿਬ ਕਹਿੰਦਾ ਹੈ, ਕਹਿੰਦੇ ਮਾਨਤਾ ਰੱਦ ਹੋ ਜੂਗੀ। ਜਦੋਂ ਆਪ ਪਿੰਡ ਪਿੰਡ ਜਾ ਕੇ ਕਹਿੰਦੇ ਸੀ ਸਾਡੀ ਪੰਥਕ ਪਾਰਟੀ ਹੈ ਜੀ, ਗੁਰਦੁਆਰਿਆਂ 'ਚ ਮੀਟਿੰਗਾਂ, ਗੁਰਦੁਆਰਿਆਂ ਦੀਆਂ ਸਟੇਜਾਂ ਤੇ ਸਿਆਸੀ ਗੱਲਾਂ, ਉਦੋਂ ਕੋਈ ਗੱਲਬਾਤ ਨਹੀਂ ਸੀ। ਇਹਦਾ ਮਤਲਬ ਹੈ ਕਿ Sri Akal Takht ਸਾਹਿਬ ਦਾ ਹੁਕਮਨਾਮਾ ਸਿੱਖ ਲਈ ਮੰਨਣਾ ਜ਼ਰੂਰੀ ਹੈ, ਇਹਨਾਂ ਲਈ ਮੰਨਣਾ ਜ਼ਰੂਰੀ ਨਹੀਂ ਹੈ। ਜਥੇਦਾਰਾਂ ਦਾ ਸਤਿਕਾਰ ਕਰਨਾ ਸਿੱਖਾਂ ਲਈ ਜ਼ਰੂਰੀ ਹੈ, ਇਹਨਾਂ ਲਈ ਕੋਈ ਜ਼ਰੂਰੀ ਨਹੀਂ ਹੈ। ਕਿਉਂ? ਕਿਉਂਕਿ ਆਪਣੇ ਆਪ ਨੂੰ Sri Akal Takht ਸਾਹਿਬ ਤੋਂ ਉੱਪਰ ਸਮਝਣ ਲੱਗ ਪਏ। ਤੇ ਜੇ ਸੰਗਤ ਨੇ ਮਾਣ ਦਿੱਤਾ ਨਾ, ਤੇ ਸੰਗਤ ਜਿਹੜੀ ਹੈ ਜੇ ਤਾਂਹ ਚੜਾਇਆ ਉਹਨੇ ਤੇ ਸੰਗਤ ਥੱਲੇ ਵੀ ਲਾਹ ਸਕਦੀ ਹੈ। ਇਹ ਇਲਮ ਨਹੀਂ ਹੈ ਇਹਨਾਂ ਨੂੰ। ਪੰਥ ਦੇ ਵਿੱਚ ਕਿੱਡੀ ਸ਼ਕਤੀ ਹੈ, ਕਿੱਡੀ ਤਾਕਤ ਹੈ, ਇਹ ਪਤਾ ਨਹੀਂ ਹੈ ਇਹਨਾਂ ਨੂੰ। ਇਹ ਪੰਥ ਨੇ ਅੰਗੜਾਈ ਵੀ ਲੈ ਲਈ ਨਾ, ਅੰਗੜਾਈ, ਤੇ ਇਹਨਾਂ ਦੇ ਸਾਹ ਸੁੱਤੇ ਜਾਣੇ, ਇਹਨਾਂ ਦੀ ਸਿਆਸੀ ਮੌਤ ਹੋ ਜਾਣੀ ਹੈ ਜੇ ਪੰਥ ਨੇ ਅੰਗੜਾਈ ਲੈ ਲਈ ਤਾਂ। ਇਸ ਗੱਲ ਦਾ ਪਤਾ ਨਹੀਂ ਇਹਨਾਂ ਨੂੰ, ਇਲਮ ਨਹੀਂ ਹੈ ਇਹਨਾਂ ਨੂੰ। ਇਹ ਸਮਝਦੇ ਪੰਥ ਤਾਂ ਸੁੱਤਾ ਪਿਆ, ਕਿਹੜਾ ਜਾਗਦਾ। ਪਰ ਮੈਂ ਦੱਸਦਾ, ਜਿੱਦੇ ਅੰਗੜਾਈ ਲੈ ਲਈ ਨਾ, ਉਹਦੇ ਸਿਆਸੀ ਹਾਸ਼ੀਏ ਤੇ ਧੱਕੇ ਜਾਓਗੇ। ਵੈਸੇ ਵੀ ਧੱਕੇ ਹੀ ਪਏ ਹੋ।
ਸੋ ਸਾਧ ਸੰਗਤ ਜੀ, ਅੱਜ ਜ਼ਰੂਰਤ ਆ ਗਈ, ਅਸੀਂ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਅਸੀਂ ਸਹੀ ਹੱਥਾਂ ਦੇ ਵਿੱਚ ਦੇਣਾ, ਬਲਕਿ Sri Akal Takht ਸਾਹਿਬ ਦਾ ਪ੍ਰਬੰਧ ਅਸੀਂ ਵਿਸ਼ਵ ਵਿਆਪੀ ਕਰਨਾ ਹੈ ਔਰ ਸਿਆਸੀ ਪਾਰਟੀ ਨੂੰ ਵੀ ਅਸੀਂ ਸਰਮਾਏਦਾਰਾਂ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ। ਸਿਆਸੀ ਪਾਰਟੀ ਨੂੰ ਵੀ ਅਸੀਂ ਸਰਮਾਏਦਾਰਾਂ ਦੇ ਚੁੰਗਲ ਦੇ ਵਿੱਚੋਂ ਆਜ਼ਾਦ ਕਰਾ ਕੇ ਇਹਨੂੰ ਆਮ ਕਿਰਤੀਆਂ ਮਜ਼ਦੂਰਾਂ ਦੀ ਪਾਰਟੀ ਬਣਾਉਣਾ, ਕਿਸਾਨਾਂ ਦੀ ਪਾਰਟੀ ਬਣਾਉਣਾ। ਕਦੇ ਹੋਇਆ ਕਰਦੀ ਸੀ ਕਿਸਾਨਾਂ ਦੀ, ਕਿਰਤੀਆਂ ਦੀ, ਮਜ਼ਦੂਰਾਂ ਦੀ ਪਾਰਟੀ ਹੋਇਆ ਕਰਦੀ ਸੀ। ਔਰ ਸੱਚੀ ਗੱਲ ਹੈ, ਕੁਰਬਾਨੀ ਕਿਰਤੀ, ਮਜ਼ਦੂਰ, ਕਿਸਾਨ ਇਹੋ ਕਰਦੇ ਹੁੰਦੇ ਆ, ਵੱਡੇ ਨਹੀਂ ਕਰਦੇ ਹੁੰਦੇ। ਇਹ ਤਾਂ ਇਹਨਾਂ ਨੇ ਕੈਪਚਰ ਕਰ ਲਈ। ਹੁਣ ਅਸੀਂ ਵਾਪਸ ਆਪਣੀ ਪਾਰਟੀ ਨੂੰ ਆਪਣੇ ਹੱਥਾਂ 'ਚ ਲੈ ਕੇ ਆਉਣਾ ਔਰ ਇਹਦੇ ਲਈ ਸੰਗਤ ਦਾ ਸਹਿਯੋਗ ਚਾਹੀਦਾ ਬਹੁਤ ਵੱਡਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿੰਨੇ ਵੀ ਧੜੇ ਨੇ ਸਿੱਖਾਂ ਦੇ ਸਿਆਸੀ, ਉਹ ਆਪਣਾ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਕੇ ਪੰਥ ਦੇ ਵਿੱਚ ਵਿਚਰਨਾ ਸ਼ੁਰੂ ਕਰ ਦੇਣ। ਆਪਣੇ ਨਿੱਜੀ ਮਤਭੇਦ ਜਿਹੜੇ ਆ ਉਹ ਭੁਲਾ ਕੇ ਇੱਕ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੇਣ ਤੇ ਇੱਕ ਦੂਜੇ ਦੀ ਬਦਖੋਈ ਬੰਦ ਕਰ ਦੇਣ। ਜੇ ਅਸੀਂ ਲੜਨਾ ਹੈ ਨਾ ਸਾਮਰਾਜ ਦੇ ਖਿਲਾਫ, ਸਾਮਰਾਜਵਾਦੀਆਂ ਦੇ ਖਿਲਾਫ, ਤੇ ਸਾਨੂੰ ਇੱਕ ਹੋਣਾ ਪਊਗਾ। ਤੇ ਜੇ ਅਸੀਂ ਸਾਰਿਆਂ ਨੇ ਆਪਣੀਆਂ ਆਪਣੀਆਂ ਚੌਧਰਾਂ ਤੇ ਆਪਣੀਆਂ ਆਪਣੀਆਂ ਲਾਲਸਾਵਾਂ ਜਿਹੜੀਆਂ ਨੇ ਰਾਜਨੀਤਿਕ ਨਾਂ ਤੇ ਆ ਗਈਆਂ, ਫਿਰ ਅਸੀਂ ਇਸੇ ਤਰ੍ਹਾਂ ਹੀ ਰਵਾਂਗੇ। ਫਿਰ ਅਸੀਂ ਕਦੇ ਵੀ ਜਿਹੜਾ ਹੈ ਆਪਣੀ ਪਾਰਟੀ ਨੂੰ ਆਜ਼ਾਦ ਨਹੀਂ ਕਰਾ ਸਕਾਂਗੇ। ਤੇ ਇਹ Sri Akal Takht ਸਾਹਿਬ ਦੀਆਂ ਪਰੰਪਰਾਵਾਂ ਤੇ ਮਾਨਤਾਵਾਂ ਨੂੰ ਜਿਹੜਾ ਹੈ ਉਹ ਚੁਣੌਤੀ ਦਿੰਦੇ ਰਹਿਣਗੇ, ਚੁਣੌਤੀ ਦਿੰਦੇ ਰਹਿਣਗੇ ਹਮੇਸ਼ਾ। ਸੋ ਸਾਧ ਸੰਗਤ ਜੀ, ਅੱਜ ਜਾਗਣ ਦਾ ਸਮਾਂ ਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵੀ ਹੋਣੀ ਹੈ। ਸਹੀ ਨੂੰ ਚੁਣੋ, ਚੰਗੇ ਨੂੰ ਚੁਣੋ। ਮੈਂ ਨਹੀਂ ਕਹਿੰਦਾ ਇਹਨੂੰ ਚੁਣ ਲਓ, ਉਹਨੂੰ ਚੁਣ ਲਓ, ਜਿਹਨੂੰ ਮਰਜ਼ੀ ਚੁਣ ਲਓ, ਲੇਕਿਨ ਚੰਗੇ ਨੂੰ ਚੁਣਿਓ ਜੀ। ਉਹਨੂੰ ਚੁਣਿਓ ਜੋ ਜਿਹੜਾ ਪੰਥਕ ਪਰੰਪਰਾਵਾਂ ਦੀ ਸਮਝਦਾਰੀ ਰੱਖਦਾ ਹੋਵੇ, ਜਿਹਨੂੰ ਪੰਥਕ ਪਰੰਪਰਾਵਾਂ ਦਾ ਪਤਾ ਹੋਵੇ, ਜਿਹਨੂੰ ਪੰਥਕ ਮਰਿਆਦਾਵਾਂ ਦਾ ਪਤਾ ਹੋਵੇ, ਜਿਹੜਾ ਇਹ ਨਾ ਕਹੇ ਕਿ Sri Akal Takht ਸਾਹਿਬ ਦੀ ਸੀਮਾ ਉਹਦੀ ਡਿਉਢੀ ਤੱਕ ਹੀ ਹੈ, ਦਰਵਾਜ਼ੇ ਤੱਕ ਹੀ ਹੈ। ਐਸਾ ਨਹੀਂ ਹੋਣਾ ਚਾਹੀਦਾ। ਜਿਹੜਾ ਸਾਡੀਆਂ ਪੰਥਕ ਸੰਸਥਾਵਾਂ ਦਾ ਘੇਰਾ ਤੈਅ ਕਰਨ ਵਾਲਾ ਹੋਵੇ, ਐਸਾ ਨਹੀਂ ਹੋਣਾ ਚਾਹੀਦਾ। Sri Akal Takht ਸਾਹਿਬ ਦਾ ਘੇਰਾ ਤੈਅ ਕਰਨਾ, Sri Akal Takht ਸਾਹਿਬ ਦੇ ਅਧਿਕਾਰ ਤੈਅ ਕਰਨੇ, ਇਹ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਗੁਨਾਹ ਹੈ। 1925 ਗੁਰਦੁਆਰਾ ਐਕਟ ਜਿਹੜਾ ਹੈ ਤਾਂ 1925 ਦੇ ਵਿੱਚ ਪਾਸ ਹੋਇਆ ਤੇ Sri Akal Takht ਸਾਹਿਬ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ 1606 ਦੇ ਵਿੱਚ ਬਣਾਇਆ।
ਐਕਟ ਕਿਵੇਂ ਵੱਡਾ ਹੋ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ? ਐਕਟ ਜਿਹੜਾ ਉਹ ਕਿਵੇਂ ਵੱਡਾ ਹੋ ਗਿਆ? ਐਕਟ ਤਾਂ ਬ੍ਰਿਟਿਸ਼ ਗਵਰਨਮੈਂਟ ਦਾ ਬਣਿਆ। ਸ੍ਰੀ ਅਕਾਲ ਤਖਤ ਸਾਹਿਬ ਵੱਡਾ, ਐਕਟ ਵੱਡਾ ਨਹੀਂ ਹੈ। ਜਿੱਥੇ ਐਕਟ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਮਿਆਨ ਗੱਲ ਆਉਂਦੀ ਹੈ, ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜਨਾ, ਅਸੀਂ ਐਕਟ ਵੱਲ ਨਹੀਂ ਜਾਣਾ।